ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਸਮਾਨਤਾ ਦੀ ਗੱਲ ਕਰਦੇ ਹਾਂ ਆਪਾਂ ਅੱਜ। ਸਮਾਨਤਾ, ਇੱਕ ਦੂਜੇ ਨਾਲ ਬਰਾਬਰਤਾ ਕਿੱਥੇ ਹੈ? ਕਿਤਾਬਾਂ 'ਚ ਹੈ, ਹੋਰ ਕਿੱਥੇ ਹੈ? ਕਹਿਣ ਨੂੰ ਹੈ, ਹੋਰ ਕਿੱਥੇ ਹੈ? ਦੇਖਦੇ ਹੀ ਪਏ ਹਾਂ, ਆਪਣੇ ਨਾਲ ਹਰ ਰੋਜ਼ ਬੀਤਦੀ ਹੈ, ਘਰ ਪਰਿਵਾਰ ਵਿੱਚ ਸਭ ਜਗ੍ਹਾ ਤੇ, ਹੈ ਨਾ? ਅਸੀਂ ਹਰ ਚੀਜ਼ ਦੀ ਜੋ ਤੁਲਨਾ ਹੈ ਆਂਢ ਗੁਆਂਢ ਦੀ ਬਜਾਏ, ਸਮਾਜ ਦੀ ਬਜਾਏ ਆਪਣੇ ਘਰ 'ਚ ਹੀ ਕਰੋ, ਪਤਾ ਚੱਲ ਜਾਂਦਾ, ਅਕਲ ਆ ਜਾਂਦੀ ਹੈ। ਕਿਉਂਕਿ ਕਹਿਣ ਲਈ ਹੋਰ, ਸੁਣਨ ਲਈ ਹੋਰ, ਦਿਖਾਉਣ ਲਈ ਹੋਰ, ਚੀਜ਼ਾਂ ਨੂੰ ਅਸੀਂ ਇੱਕ ਪਰਦੇ ਦੇ ਥੱਲੇ ਰੱਖਿਆ ਹੋਇਆ ਹਰ ਤਰ੍ਹਾਂ ਨਾਲ। ਜਿਸ ਤਰ੍ਹਾਂ ਦੀ ਅਸੀਂ ਜ਼ਿੰਦਗੀ ਜਿਉਂਦੇ ਹਾਂ, ਇਹ ਇੱਕ ਨਕਾਬ ਤੇ ਦਿਖਾਵੇ ਦੀ ਹੈ। ਬਿਲਕੁਲ ਦੇਖੋ ਤਾਂ ਸਹੀ, ਫੋਟੋਆਂ ਦੇ ਵਿੱਚ ਲੱਗਦਾ ਹੈ ਕਿ ਇਹਦਾ ਜਿੰਨਾ ਪਿਆਰ ਹੀ ਨਹੀਂ ਕਿਸੇ ਨਾਲ, ਜਿੰਨਾ ਇਹਨਾਂ ਦਾ ਭੈਣ ਭਾਈ ਦਾ ਜਾਂ ਪਤੀ ਪਤਨੀ ਜਾਂ ਪਰਿਵਾਰ ਵਿੱਚ ਸਾਰੇ ਖੜ੍ਹੇ ਐਡੀ ਬੜੀ ਸਮਾਈਲ ਨਾਲ ਕਿ ਲੈ ਬਾਈ ਫੈਮਿਲੀ ਹੋਵੇ ਤਾਂ ਇੱਦਾਂ ਦੀ। ਅਤੇ 2 ਦਿਨ ਜਾ ਕੇ ਦੇਖੋ, ਬੋਲਦਾ ਹੀ ਨਹੀਂ ਕੋਈ ਕਿਸੇ ਨਾਲ। ਪਤਾ ਕਿੱਥੋਂ ਲੱਗਦਾ? ਕਿਤੋਂ ਵੀ ਨਹੀਂ। ਸੋਸ਼ਲ ਮੀਡੀਆ 'ਤੇ ਅਸੀਂ ਮਤਲਬ ਸਾਡੇ ਬੱਚੇ, ਸਾਡਾ ਸਮਾਜ, ਯੰਗ ਜਨਰੇਸ਼ਨ ਸਾਰੀ ਹੋਈ ਕੀ ਕਰਦੀ ਹੈ ਸੋਸ਼ਲ ਮੀਡੀਆ 'ਤੇ? ਕਿਹਨਾਂ ਨੂੰ ਫੋਲੋ ਕਰਦੀ? ਐਕਟਰ ਐਕਟਰੈਸ ਨੂੰ। ਇਹਨਾਂ ਨੂੰ ਲੱਗਦਾ ਕਿ ਇਹਨਾਂ ਵਰਗੀ ਜ਼ਿੰਦਗੀ ਨਹੀਂ ਇਹਨਾਂ ਵਰਗੀ ਕਿਸੇ ਦੀ। ਬਸ ਇਹਨਾਂ ਦੇ ਵਰਗੇ ਕੱਪੜੇ, ਇਹਨਾਂ ਵਰਗੇ ਬੈਗ, ਇਹਨਾਂ ਵਰਗੇ ਸੈਰ ਸਪਾਟੇ, ਇਹਨਾਂ ਵਰਗੀ ਵਧੀਆ ਲਗਜ਼ਰੀ ਲਾਈਫ ਹੋਣੀ ਚਾਹੀਦੀ ਆ, ਹੋਰ ਭਾਵੇਂ ਕੁਛ ਹੋਵੇ ਨਾ ਹੋਵੇ, ਹੈ ਨਾ? ਮਤਲਬ ਕੀ ਹੈ ਕਿ ਸਾਨੂੰ ਲੱਗਦਾ ਹੈ ਕਿ ਜੋ ਦਿਖ ਰਿਹਾ ਹੈ ਨਾ, ਉਹ ਬਹੁਤ ਅੱਛਾ ਹੈ, ਉਹ ਬਹੁਤ ਹੀ ਵਧੀਆ ਹੈ। ਸਾਡੇ ਘਰ 'ਤੇ ਸਿਆਪੇ ਨੇ ਅਤੇ ਆਹ ਦੇਖ ਕਿੰਨੇ ਵਧੀਆ ਨੇ, ਆਹ ਗੁਆਂਢੀਆਂ ਨੇ ਫੋਟੋ ਪਾਈ ਆ, ਆਹ ਸਾਡੇ ਆਹ ਰਿਸ਼ਤੇਦਾਰ ਨੇ ਸਟੇਟਸ ਲਾਇਆ ਏ ਕਿ ਇਹ ਤਾਂ ਬੜੇ ਛਾਲਾਂ ਮਾਰਦੇ ਪਏ ਆ, ਖੁਸ਼ ਆ, ਅਤੇ ਅਸੀਂ ਉੱਥੋਂ ਹੀ ਪਰੇਸ਼ਾਨ। ਸਾਰੇ ਲੋਕਾਂ ਦਾ ਇਹ ਹਾਲ ਹੈ। ਮਤਲਬ ਉੱਥੋਂ ਅਸੀਂ ਇਹ ਕਹਿੰਦੇ ਹਾਂ ਕਿ ਅਸੀਂ ਕਿਵੇਂ ਨਾ ਕਿਵੇਂ ਇੱਦਾਂ ਦੀ ਜ਼ਿੰਦਗੀ ਸਾਨੂੰ ਚਾਹੀਦੀ ਹੈ। ਪਰ ਦੇਖੋ, ਜਿੱਦਾਂ ਦੀ ਜ਼ਿੰਦਗੀ ਅਸੀਂ ਸੋਚ ਰਹੇ ਹਾਂ ਜਾਂ ਉੱਦਾਂ ਦੀ ਜ਼ਿੰਦਗੀ ਜਿਊਣ ਦੇ ਲਈ ਡਰਾਮਾ ਅਤੇ ਦਿਖਾਵਾ ਜ਼ਿਆਦਾ ਏ, ਰਿਐਲਿਟੀ ਕੁਝ ਨਹੀਂ ਹੈ। ਇਹ ਸੱਚਾਈ ਹੈ। ਤਕਰੀਬਨ ਇੰਡਸਟਰੀ ਦੇ ਵਿੱਚ ਇਹ ਵੀ ਸੱਚਾਈ ਹੈ। ਵੈਸੇ ਮੈਂ ਕਿਤੋਂ ਸੁਣਿਆ ਹੀ ਸੀ, ਮੇਰੀ ਕੋਈ ਆਪਣੀ ਇਹ ਸਰਚ ਨਹੀਂ ਹੈਗੀ, ਕਿ ਇੰਡਸਟਰੀ ਦੇ ਵਿੱਚ 70% ਲੋਕਾਂ ਦੀ ਮੈਡੀਕਲ ਤੌਰ 'ਤੇ ਦਿਮਾਗੀ ਦਵਾਈ ਚੱਲਦੀ ਆ। ਹਰ ਐਕਟਰ ਐਕਟਰਸ ਇੱਕ ਵਾਰ ਡਿਪਰੈਸ਼ਨ ਦੀ ਮੈਡੀਸਨ ਲੈ ਚੁੱਕਾ ਹੈ। ਦੱਸੋ, ਅਤੇ ਡਿਪਰੈਸ਼ਨ ਕੀ ਹੈ? ਹੁਣ ਇਹ ਵੀ ਸਮਝਣਾ ਜ਼ਰੂਰੀ ਹੈ। ਡਿਪਰੈਸ਼ਨ ਇਹ ਆ ਕਿ ਸਾਡੇ ਅਨੁਸਾਰ ਕੋਈ ਚੀਜ਼ਾਂ ਨਹੀਂ ਚੱਲ ਰਹੀਆਂ, ਜੋ ਸਾਡਾ ਦਿਮਾਗ ਅਤੇ ਮਨ ਉਸ ਚੀਜ਼ ਨੂੰ ਨਹੀਂ ਲੈ ਰਿਹਾ।
ਤੇ ਫਿਰ ਅਸੀਂ ਦਿਖਾ ਕੀ ਰਹੇ ਹਾਂ? ਤੁਹਾਡੇ ਅਨੁਸਾਰ, ਸਾਡੇ ਅਨੁਸਾਰ, ਸਾਨੂੰ ਤਾਂ ਲੱਗਦਾ ਦੁਨੀਆ ਹੀ ਇਹਨਾਂ ਅਨੁਸਾਰ ਚੱਲਦੀ ਹੈ। ਮੌਜਾਂ ਨੇ, ਨਜ਼ਾਰੇ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਵੱਡੇ ਵਧੀਆ ਲਗਜ਼ਰੀ ਚੀਜ਼ਾਂ ਨੇ, ਇਹਨਾਂ ਦੇ ਕੋਲ ਪੈਸਾ ਹੈ ਬਈ। ਇੱਕ ਗੱਲ ਹੈ ਠੀਕ ਕਿ ਬਹੁਤਾ ਪੈਸਾ ਬਹੁਤੀ ਵੱਡੀ ਪਰੇਸ਼ਾਨੀ ਦਾ ਕਾਰਨ ਬਣਦਾ ਹੈ, ਇਹ 100% ਸਹੀ ਹੈ, 101% ਸਹੀ ਹੈ। ਬਹੁਤਾ ਪੈਸਾ ਬਹੁਤੀਆਂ ਵੱਡੀਆਂ ਪਰੇਸ਼ਾਨੀਆਂ ਲੈ ਕੇ ਆਉਂਦਾ ਹੈ, ਕਿਉਂਕਿ ਫਿਰ ਇੱਕ ਡਰ ਸਭ ਤੋਂ ਵੱਡਾ ਬਹਿ ਜਾਂਦਾ ਕਿ ਕਿਤੇ ਆਹ ਨਾ ਹੋ ਜਾਏ, ਕਿਤੇ ਆਹ ਨਾ ਹੋ ਜਾਏ। ਕਦੇ ਦੇਖੋ ਤੁਸੀਂ ਝੁੱਗੀ ਝੌਂਪੜੀ ਵਾਲੇ ਕੁਛ ਮਿਡਲ ਕਲਾਸ ਲੋਕ ਖਾਂਦੇ ਦੇਖੋ ਤੁਸੀਂ, ਇੰਨੇ ਕੁ ਸਵਾਦ ਨਾਲ ਖਾਂਦੇ ਆ ਚੀਜ਼ਾਂ ਨੂੰ, ਕਿਉਂਕਿ ਮਸਾਂ ਮਿਲੀਆਂ ਨੇ। ਅਤੇ ਸਾਡੇ ਪਲੇਟਾਂ ਚੱਕ ਚੱਕ ਮਿੰਨਤਾਂ ਕਰਦੇ ਫਿਰਦੇ ਆ ਬੜੇ। ਆਪਾਂ ਤਾਂ ਚਲੋ ਮਿਡਲ ਕਲਾਸ ਦੇ ਹਾਂ ਆਪਾਂ ਲੋਕ, ਅਤੇ ਫਿਰ ਵੀ ਅਸੀਂ ਆਪਣੇ ਬੱਚਿਆਂ ਨੂੰ, ਵੇ ਤੂੰ ਖਾ ਲੈ, ਵੇ ਤੂੰ ਖਾ ਲੈ, ਵੇ ਤੂੰ ਖਾ ਲੈ, ਤੂੰ ਰੋਟੀ ਕਿਉਂ ਨਹੀਂ ਖਾਧੀ, ਤੂੰ ਆਹ ਖਾ ਲੈ, ਤੂੰ ਆਹ ਖਾ ਲੈ। ਮਤਲਬ ਮਾਂ ਪਿਓ ਬੱਚਿਆਂ ਦੇ ਲਈ ਇੰਨੀ ਕਿਉਂ ਉਹਨਾਂ ਨੂੰ ਟੈਨਸ਼ਨ ਰਹਿੰਦੀ ਹੈ ਕਿ ਇਹਨੇ ਕੁਛ ਖਾਧਾ ਕਿਉਂ ਨਹੀਂ, ਇਹਨੇ ਕੁਛ, ਬਾਈ ਕੇਅਰ ਹੈ, ਧਿਆਨ ਹੈ, ਚੀਜ਼ ਪਈ ਹੈ, ਤਾਂ ਇਸ ਕਰਕੇ ਸਾਨੂੰ ਫਿਕਰ ਰਹਿੰਦੀ ਹੈ। ਜੇ ਚੀਜ਼ ਨਾ ਹੋਵੇ, ਮਸਾਂ ਮਿਲੇ, ਤਾਂ ਖੋਹ ਖੋਹ ਕੇ ਖਾਵੇ ਅਗਲਾ। ਪਹਿਲਾਂ 4-5 ਬੱਚੇ ਹੁੰਦੇ ਸੀ, ਥੋੜ੍ਹੀ ਜਿਹੀ ਚੀਜ਼ ਆਉਂਦੀ ਸੀ, ਆਪਸ 'ਚ ਵੰਡ ਕੇ ਖਾਣੀ, ਮੈਨੂੰ ਇੰਨੀ, ਮੈਨੂੰ ਇੰਨੀ, ਮੈਨੂੰ ਇੰਨੀ, ਤਾਂ ਐਂ ਵਧੀਆ ਮਜ਼ੇ ਨਾਲ ਖੋਹ ਖੋਹ ਕੇ ਖਾ ਲੈਂਦੇ ਸੀ। ਪਿਆਰ ਵੀ ਸੀ ਅਤੇ ਚੀਜ਼ ਦੀ ਕਦਰ ਵੀ ਸੀ। ਅਤੇ ਹੁਣ ਦੇਖੋ ਘਰਾਂ ਦੇ ਵਿੱਚ ਚੀਜ਼ਾਂ ਖਰਾਬ, ਵਾਧੂ ਖਰਾਬ। ਆਪਾਂ ਗੱਲ ਸ਼ੁਰੂ ਕੀਤੀ ਸੀ, ਲੈ ਕਿਸੇ ਹੋਰ ਪਾਸੇ ਗਏ ਹਾਂ, ਗੱਲ ਕੀਤੀ ਸੀ ਆਪਾਂ ਸਮਾਨਤਾ ਤੋਂ ਸ਼ੁਰੂ। ਸਮਾਨਤਾ ਸਮਾਜ ਵਿੱਚ, ਸਮਾਨਤਾ ਬੇਟਾ ਬੇਟੀ ਵਿੱਚ, ਸਮਾਨਤਾ ਪਤੀ ਪਤਨੀ ਵਿੱਚ, ਸਮਾਨਤਾ ਘਰ ਵਿੱਚ ਭਾਈ ਭੈਣ ਵਿੱਚ, ਹੈ ਨਾ। ਕਹਿਣ ਨੂੰ ਅਸੀਂ ਬਹੁਤ ਇੰਪੋਰਟੈਂਸ ਦਿੰਦੇ ਹਾਂ ਬੇਟੀਆਂ ਨੂੰ, ਦਿੰਦੇ ਹਾਂ, ਮੰਨਣ ਵਾਲੀ ਗੱਲ ਹੈ ਬਿਲਕੁਲ, ਬੜਾ ਪਿਆਰ ਵੀ ਕਰਦੇ ਹਾਂ, ਪਰ ਸਮਾਨਤਾ ਕਿੱਥੇ ਹੈ? ਸਮਾਨਤਾ ਕਿੱਥੇ ਹੈ? ਜਰਾ ਦੇਖੋ ਗੱਲਾਂ ਦੇ ਵਿੱਚ ਅਸੀਂ ਕੀ ਕਰਦੇ ਹਾਂ। ਹਰ ਰੋਜ਼ ਅਸੀਂ ਬੇਟੀ ਨੂੰ, ਹਰ ਰੋਜ਼ ਨਾ ਅਸੀਂ ਹਫ਼ਤੇ 10 ਦਿਨ ਬਾਅਦ ਇਹ 'ਤੇ ਸੁਣਾਈ ਦਿੰਦੇ ਹਾਂ, ਤੂੰ ਤੇ ਬੇਗਾਨੇ ਘਰ ਚਲੇ ਜਾਣਾ, ਤੂੰ ਇੱਥੇ ਥੋੜ੍ਹਾ ਰਹਿਣਾ, ਇਹ ਤੇਰਾ ਥੋੜ੍ਹਾ ਹੀ ਹੈ। ਕੀ ਸਮਾਨਤਾ ਹੈ ਦੱਸੋ? ਇੱਕ ਬੱਚੇ ਦੇ ਸ਼ੁਰੂ ਤੋਂ ਇਹ ਦਿਮਾਗ 'ਚ ਭਰਨਾ ਕਿ ਤੇਰਾ ਇੱਥੇ ਕੁਛ ਨਹੀਂ ਹੈ, ਤੂੰ ਬੇਗਾਨੇ ਘਰ ਚਲੇ ਜਾਣਾ ਹੈ, ਇਹ ਕਿੱਧਰ ਦੀ ਸਮਾਨਤਾ ਹੈ? ਦੂਜੀ ਗੱਲ, ਬੇਟੀ ਨੂੰ ਹਮੇਸ਼ਾ ਇਹ ਅਹਿਸਾਸ ਦਿਵਾਉਂਦੇ ਰਹਿਣਾ ਕਿ ਤੈਨੂੰ ਆਹ ਦੇ ਦੇਣਾ, ਤੈਨੂੰ ਆਹ ਦੇ ਦੇਣਾ, ਬਾਕੀ ਤੇਰਾ ਕੁਝ ਨਹੀਂ ਹੈ। ਦੂਜੀ ਗੱਲ, ਤੀਜੀ ਗੱਲ, ਚਲੋ ਤੀਜੀ ਚੌਥੀ ਜੋ ਵੀ ਹੈ, ਗੱਲ ਤਾਂ ਇੱਕ ਹੈ ਨਾ ਕਿ ਅਸੀਂ ਇਹ ਕਹਿੰਦੇ ਹਾਂ ਕਿ ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ, ਤੂੰ ਉਹਦੇ ਕੋਲ ਨਹੀਂ ਖੜ੍ਹਨਾ, ਤੂੰ ਇਹਦੇ ਨਾਲ ਗੱਲ ਨਹੀਂ ਕਰਨੀ, ਤੂੰ ਇਹਦੇ ਨਾਲ ਨਹੀਂ। ਕੀ ਅਸੀਂ ਕਦੇ ਬੇਟੇ ਨੂੰ ਜਦੋਂ ਉਹ ਕਾਲਜ ਜਾਂਦਾ ਜਾਂ ਸਕੂਲ ਜਾਂਦਾ ਇਹ ਕਹਿੰਦੇ ਹਾਂ ਕਿ ਤੂੰ ਇੱਥੇ ਨਹੀਂ ਖੜ੍ਹਨਾ, ਤੂੰ ਉੱਥੇ ਨਹੀਂ ਖੜ੍ਹਨਾ, ਤੂੰ ਇਹਦੇ ਨਾਲ ਗੱਲ ਨਹੀਂ ਕਰਨੀ, ਤੂੰ ਉੱਥੇ ਨਾ ਜਾਈਂ, ਤੂੰ ਇਸ ਵੇਲੇ ਨਹੀਂ ਜਾਣਾ? ਕੀ ਅਸੀਂ ਕਹਿੰਦੇ? ਕਹਿੰਦੇ ਵੀ ਹਾਂ ਤਾਂ ਦੇਖ ਲਓ ਸੁਣਦਾ ਕੌਣ ਹੈ। ਲੈ ਮੈਂ ਤਾਂ ਮੁੰਡਾ, ਮੈਨੂੰ ਕੀ ਹੋਣ ਲੱਗਾ, ਦੱਸੋ ਇਹ ਕਾਹਦੀ ਸਮਾਨਤਾ ਹੋਈ?
ਕਿੰਨੀਆਂ ਇੰਸਟਰਕਸ਼ਨ ਅਸੀਂ ਲਗਾ ਦਿੰਦੇ ਹਾਂ। ਇਹ ਵੈਸੇ ਜ਼ਰੂਰੀ, ਚਲੋ ਕਈ ਵਾਰੀ ਸਮਾਜ ਵਿੱਚ ਜ਼ਰੂਰੀ ਵੀ ਨੇ, ਅੱਜ ਕੱਲ੍ਹ ਜੋ ਚੱਲ ਰਿਹਾ ਉਹਦੇ ਲਈ ਜ਼ਰੂਰੀ ਨੇ, ਪਰ ਇਹ ਹੈ ਕਿ ਉਹ ਜ਼ਰੂਰੀ ਨੇ, ਉਹ ਅਲੱਗ ਚੀਜ਼ ਆ, ਇਹ ਜ਼ਰੂਰੀ ਨੇ ਅਲੱਗ ਚੀਜ਼ ਆ, ਪਰ ਇਹ ਤਾਂ ਸੋਚੋ ਕਿ ਇਹ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਜੇ ਅਸੀਂ ਆਪਣੇ ਪਰਿਵਾਰ ਵਿੱਚ ਆਪਣੇ ਬੇਟੇ ਨੂੰ ਇਹ ਚੀਜ਼ਾਂ ਸਮਝਾਈਏ ਕਿ ਕਦੇ ਵੀ ਆਹ ਚੀਜ਼ ਕਰਨੀ ਜਾਂ ਆਹ ਚੀਜ਼ ਕਿਸੇ ਵੱਲ ਇੱਦਾਂ ਦੇਖਣਾ ਵੀ ਇੱਕ ਗੁਨਾਹ ਹੀ ਆ, ਇੱਕ ਦੇਖਣਾ ਗਲਤ ਤਰੀਕੇ ਨਾਲ ਦੇਖਣਾ ਵੀ ਗੁਨਾਹ ਹੀ ਆ। ਰੱਬ ਨੇ ਅੱਖਾਂ ਦੇਖਣ ਨੂੰ ਦਿੱਤੀਆਂ, ਜਿਹਨੂੰ ਮਰਜ਼ੀ ਦੇਖੋ। ਰੱਬ ਨੇ ਜ਼ੁਬਾਨ ਬੋਲਣ ਨੂੰ ਦਿੱਤੀ ਹੈ, ਜਿਹਨੂੰ ਮਰਜ਼ੀ ਬੋਲੋ, ਪਰ ਸ਼ਬਦਾਂ 'ਤੇ ਅਤੇ ਨੀਅਤ 'ਤੇ ਕੰਟਰੋਲ ਹੋਵੇ ਨਾ, ਤਾਂ ਹਰ ਚੀਜ਼ ਆਦਰ ਸਤਿਕਾਰ ਭਾਲਦੀ ਏ ਅਤੇ ਉਹ ਆਦਰ ਦੀ ਨਿਗਾਹ ਉਹ ਤੁਹਾਡੀ ਦੂਜੇ ਦੀ ਖੂਬਸੂਰਤੀ ਨੂੰ ਚਾਰ ਚੰਦ ਲਗਾਉਂਦੀ ਹੈ, ਨਾ ਕਿ ਚੀਪਨੈਸ ਦੱਸਦੀ ਹੈ। ਫਰਕ ਹੈ ਜੀ ਨਜ਼ਰੀਏ 'ਚ, ਫਰਕ ਹੈ, ਬਿਲਕੁਲ ਫਰਕ ਹੈ। ਸਮਾਨਤਾ ਸਿਰਫ ਕਿਤਾਬਾਂ ਵਿੱਚ ਹੈ, ਸਮਾਨਤਾ ਸਿਰਫ ਸੰਵਿਧਾਨ ਵਿੱਚ ਹੈ, ਸਮਾਨਤਾ ਸਿਰਫ ਕਹਿਣ ਵਿੱਚ ਹੈ। ਸਮਾਨਤਾ ਕਿਸੇ ਤਰ੍ਹਾਂ ਦੀ ਨਹੀਂ ਅਪਣਾਈ, ਅਸੀਂ ਉਹ ਹੀ ਨਹੀਂ ਅਪਣਾਈ ਅਤੇ ਸਵਾਹ ਕਿਸੇ ਨੇ ਅਪਣਾਉਣੀ ਹੈ ਅਤੇ ਸਾਨੂੰ ਕਿਸੇ ਨੇ ਇਸ 'ਤੇ ਸਹੀ ਰਿਜ਼ਲਟ ਦੇਣੇ ਆ। ਹੋਇਆ, ਹਰ ਕਿਸੇ ਨਾਲ ਹੋਇਆ, ਸਾਡੇ ਨਾਲ ਵੀ ਹੋਇਆ ਪਰਿਵਾਰ ਵਿੱਚ ਕਿ ਜਾਣਾ ਹੀ ਹੈ ਤੂੰ, ਤੇਰਾ ਕੀ ਹੈ ਇੱਥੇ, ਬਸ ਹੋ ਗਿਆ ਬਥੇਰਾ, ਮੁੰਡਿਆਂ ਲਈ ਕੁਛ ਨਹੀਂ ਛੱਡਣਾ, ਮੇਰੇ ਮੁੰਡੇ ਲਈ। ਮਾਂ ਹੀ ਕਹਿੰਦੀ ਹੈ ਜ਼ਿਆਦਾ, ਮਾਂ ਹੀ ਕਹਿੰਦੀ ਹੈ। ਕਿਤੇ ਨਾ ਕਿਤੇ ਧੀ ਦੀ ਅਟੈਚਮੈਂਟ ਜ਼ਿਆਦਾ ਪਿਓ ਨਾਲ ਇਸੇ ਕਰਕੇ ਹੁੰਦੀ ਆ ਕਿ ਮੇਰੇ ਹਿਸਾਬ ਨਾਲ ਉਸਦਾ ਫਾਦਰ ਉਸਨੂੰ ਕਦੇ ਨਹੀਂ ਕਹਿੰਦਾ ਕਿ ਤੂੰ ਜਾ ਇੱਥੋਂ, ਇਹ ਤੇਰਾ ਘਰ ਨਹੀਂ ਹੈ। ਪਰ ਮਾਂ ਕਦੇ ਕਦੇ ਲੜ ਕੇ ਜ਼ਰੂਰ ਕਹਿ ਦੇਗੀ ਕਿ ਬੇਗਾਨੇ ਘਰ ਜਾਏਂਗੀ ਤਾਂ ਪਤਾ ਲੱਗੇਗਾ। ਭਾਵੇਂ ਪਿਆਰ 'ਚ ਹੀ ਕਿਹਾ ਹੁੰਦਾ ਹੈ, ਪਰ ਸ਼ਬਦ 'ਤੇ ਕਈ ਵਾਰੀ ਚੁੱਭ ਹੀ ਜਾਂਦੇ ਆ, ਚੁੱਭੇ ਆ ਨਾ। ਆਪਾਂ ਇੱਕ ਫੈਮਿਲੀ ਦੀ ਤਰ੍ਹਾਂ ਹੀ ਆ ਅਤੇ ਇਸੇ ਤਰ੍ਹਾਂ ਹੀ ਆਪਾਂ ਉਹ ਗੱਲਾਂ ਕਰਦੇ ਹਾਂ ਜੋ ਫੈਮਿਲੀ ਵਿੱਚ ਆਮ ਤੌਰ 'ਤੇ ਹੁੰਦੀਆਂ ਨੇ। ਹਾਂ, ਦੁੱਖ ਅਤੇ ਸੁੱਖ ਮਾਇਨੇ ਨਹੀਂ ਰੱਖਦੇ, ਗੱਲਾਂ ਦਿਮਾਗ 'ਚ। ਮੈਂ ਕਈ ਵਾਰੀ ਗੱਲ ਕਹੀ ਹੈ ਕਿ ਜੋ ਦੇਖਦੇ ਹਾਂ, ਜੋ ਸੁਣਦੇ ਹਾਂ, ਜੋ ਮਹਿਸੂਸ ਕਰਦੇ ਹਾਂ, ਉਹ ਇੱਕ ਖੰਜਰ ਅਤੇ ਤੁਹਾਡੀ ਜ਼ਿੰਦਗੀ ਨੂੰ ਸੇਧ ਉਸੇ ਪਾਸੇ ਨੂੰ ਦੇ ਦਿੰਦੀਆਂ ਨੇ। ਇਹ ਸੱਚਾਈ ਆ। ਕਹਿੰਦੇ ਆ ਕਿ ਪਰਵਰਿਸ਼ ਦੱਸ ਦਿੰਦੀ ਹੈ, ਗੱਲਬਾਤ ਦਾ ਤਰੀਕਾ ਦੱਸ ਦਿੰਦਾ ਹੈ ਕਿ ਪਰਵਰਿਸ਼ ਕਿਸ ਤਰ੍ਹਾਂ ਦੀ ਹੋਈ ਹੈ, ਹੈ ਨਾ। ਤੁਹਾਡੀ ਜੋ ਨੇਚਰ ਹੈ, ਤੁਹਾਡਾ ਜੋ ਸੁਭਾਅ ਬਣਿਆ ਹੈ, ਬੇਸ਼ੱਕ ਸਿਤਾਰਿਆਂ ਮੁਤਾਬਕ ਹੈ, ਪਰ ਕਿੰਨਾ ਕੋਈ ਇੰਪਰੂਵ ਹੋਇਆ ਹੈ ਪਰਿਵਾਰਿਕ ਤੌਰ 'ਤੇ ਵੀ ਬੜਾ ਮਾਇਨੇ ਰੱਖਦਾ ਹੈ। ਠੀਕ ਹੈ ਨਾ, ਸਮਝਦਾਰ ਹੋ ਤੁਸੀਂ। ਚਲੋ ਗੱਲ ਕਰਾਂਗੇ ਆਪਾਂ ਅੱਜ ਤਕਰੀਬਨ 31 ਅਗਸਤ, ਮਹੀਨੇ ਦਾ ਆਖਰੀ ਦਿਨ, 31 ਤਰੀਕ ਹੋ ਗਈ ਜੀ। ਦੇਖੋ ਸਤੰਬਰ ਦਾ ਮਹੀਨਾ ਕੱਲ੍ਹ ਨੂੰ ਸ਼ੁਰੂ ਹੋ ਜਾਏਗਾ। ਅੱਜ ਦੇ ਗ੍ਰਹਿਾਂ ਦੇ ਮੁਤਾਬਕ ਸ਼ਨੀਵਾਰ ਨੂੰ ਅਤੇ ਸੋਮਵਾਰ ਤੋਂ ਐਤਵਾਰ ਤੋਂ 1 ਤਰੀਕ ਤੋਂ ਦੱਸਾਂਗੇ ਤੁਹਾਨੂੰ ਮੋਟਾ ਮੋਟਾ ਕਿੱਦਾਂ ਜਾਏਗਾ ਕੱਲ੍ਹ ਨੂੰ, ਕੱਲ੍ਹ ਦੇ ਪ੍ਰੋਗਰਾਮ 'ਚ 1 ਤਰੀਕ ਤੋਂ ਲੈ ਕੇ ਕਿ ਕਿੱਦਾਂ ਜਾਏਗਾ ਤੁਹਾਡਾ ਇਹ ਆਉਣ ਵਾਲਾ ਸਤੰਬਰ ਦਾ ਮਹੀਨਾ ਹੈ ਨਾ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਜੋ ਚੰਦਰਮਾ ਹੈ ਉਹ ਕਰਕ ਰਾਸ਼ੀ ਵਿੱਚ ਰਹੇਗਾ। ਕਰਕ ਰਾਸ਼ੀ ਵਿੱਚ ਚੰਦਰਮਾ, ਨਕਸ਼ਤਰ ਰਹੇਗਾ ਜੀ ਪੁਸ਼ਯ ਨਕਸ਼ਤਰ ਸ਼ਨੀ ਦਾ, ਸ਼ਾਮ ਨੂੰ 7:40 ਤੱਕ ਚੱਲੇਗਾ। ਗ੍ਰਹਿਾਂ ਦੇ ਮੁਤਾਬਕ ਅੱਜ 31 ਅਗਸਤ ਤੇ ਜੋ ਤਿਥੀ ਰਹੇਗੀ ਤਕਰੀਬਨ ਮਾਘ ਦੇ ਮਹੀਨੇ ਦੇ ਕ੍ਰਿਸ਼ਨ ਪਕਸ਼ ਦੀ ਤ੍ਰਯੋਦਸ਼ੀ ਤਿਥੀ ਰਹੇਗੀ, ਵਰਿਆਨ ਯੋਗ ਰਹੇਗਾ। ਸਿਤਾਰਿਆਂ ਦੇ ਮੁਤਾਬਕ ਕਰਕ ਰਾਸ਼ੀ 'ਚ ਚੰਦਰਮਾ ਤੇ ਰਾਹੂ ਕਾਲ ਦਾ ਟਾਈਮ ਰਹੇਗਾ 9 ਵਜੇ ਤੋਂ ਲੈ ਕੇ 10:30 ਵਜੇ ਤੱਕ। ਸਾਡੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਜਦੋਂ ਕੋਈ ਨਵਾਂ ਕੰਮ ਕਰਨਾ ਉਸ ਸਮੇਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਹੈ, ਠੀਕ ਹੈ। ਬੁੱਧ ਚੰਦਰ ਦੀ ਯੁਤੀ ਬਣੀ ਜੀ ਤੇ ਗ੍ਰਹਿਾਂ ਮੁਤਾਬਕ ਅੱਜ ਭਦਰਾ 27:41 ਤੋਂ ਸ਼ੁਰੂ ਹੋ ਜਾਣੀ ਹੈ। ਸ਼ਨੀ ਪ੍ਰਦੋਸ਼ ਵਰਤ ਵੀ ਰਹੇਗਾ ਅੱਜ ਦੇ ਦਿਨ ਤੇ ਕੈਲਾਸ਼ ਯਾਤਰਾ ਆਰੰਭ ਹੋ ਰਹੀ ਹੈ ਅੱਜ। ਗੰਡਮੂਲ ਸ਼ਾਮ ਨੂੰ 7:44 40 ਮਿੰਟ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਹੈ, ਕਿਉਂਕਿ ਇਸ ਤੋਂ ਬਾਅਦ ਜੇਸ਼ਟਾ ਨਕਸ਼ਤਰ ਚੱਲੇਗਾ। ਪਹਿਲਾਂ ਸ਼ਨੀ ਦਾ ਨਕਸ਼ਤਰ ਤੇ ਫਿਰ ਬੁੱਧ ਦਾ ਨਕਸ਼ਤਰ ਕੀ ਪ੍ਰਭਾਵ ਪਾਵੇਗਾ, ਚਲੋ ਕਰ ਲੈਂਦੇ ਹਾਂ ਚਰਚਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੇ ਲਈ ਜੋ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ ਤੇ ਚੰਦਰ ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਕੈਂਟੀ ਗ੍ਰਹਿ ਤੀਜੇ ਖਾਨੇ ਦੇ ਮਾਲਕ ਨਾਲ ਬੈਠਾ, ਜਿਸ ਨੇ ਕਿ ਤੀਜੇ ਖਾਨੇ ਚੌਥੇ ਖਾਨੇ ਵਿੱਚ ਜਾ ਕੇ ਥੋੜੀ ਅੱਜ ਸ਼ਨੀ ਦਾ ਨਕਸ਼ਤਰ ਹੋਣ ਕਰਕੇ ਮਾਂ ਦੀ ਸਿਹਤ ਖਰਾਬ, ਜੋੜਾਂ 'ਚ ਦਰਦ ਦੇ ਸਕਦਾ ਹੈ। ਤੇ ਕੀ ਕਰਨਾ ਤੁਸੀਂ, ਇੱਕ ਤਾਂ ਹਰੀ ਇਲਾਇਚੀ ਦਾ ਸੇਵਨ ਕਰਨਾ ਜਾਂ 4 ਹਰੀਆਂ ਇਲਾਇਚੀਆਂ ਲੈ ਕੇ ਜਲ ਪ੍ਰਵਾਹ ਕਰ ਦੇਣੀ ਹੈ। ਚੌਥੇ ਚੰਦਰ ਦਾ ਸ਼ੁਭ ਫਲ ਮਿਲੇਗਾ, ਸ਼ਾਂਤ ਹੋ ਜਾਏਗਾ, ਠੰਡਾ ਹੋ ਜਾਏਗਾ ਗ੍ਰਹਿ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਦੇ ਲਈ ਗੁਰੂ ਲਗਨ 'ਚ ਤੀਸਰੇ ਬੁੱਧ ਚੰਦਰ ਤੇ ਸ਼ਨੀ ਦਾ ਨਕਸ਼ਤਰ ਮਿੱਤਰ। ਚੰਗੇ ਸਿਤਾਰੇ ਚੱਲਦੇ ਆ, ਚੰਗੇ ਗ੍ਰਹਿ ਨੇ, ਸਰਕਲ ਦਾ ਸਾਥ ਮਿਲੇਗਾ, ਯਾਤਰਾ ਸ਼ੁਭਕਾਰੀ ਰਹੇਗੀ, ਸ਼ੁਭ ਖਬਰ ਮਨ ਨੂੰ ਖੁਸ਼ੀ ਦੇਵੇਗੀ, ਪ੍ਰਾਪਰਟੀ ਨਾਲ ਉਲਝੇ ਹੋਏ ਮਸਲੇ ਸੁਲਝਣੇ ਸ਼ੁਰੂ ਹੋ ਜਾਣਗੇ। ਸਿਤਾਰੇ ਚੰਗੇ ਨੇ, ਗ੍ਰਹਿ ਅੱਛੇ ਨੇ। ਹਲਕਾ ਜਿਹਾ ਪਿਸਤਾ ਜਾਂ ਕਰੀਮ ਕਲਰ ਪਹਿਨ ਸਕਦੇ ਹੋ ਤੁਸੀਂ ਤੇ ਕੋਸ਼ਿਸ਼ ਕਰੋ ਸਵੇਰੇ ਉੱਠ ਕੇ ਜੀਭ ਤੇ ਸ਼ਹਿਦ ਲਾਓ, ਕੌਨਫੀਡੈਂਸ ਵਧੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਦੇ ਲਈ ਬੁੱਧ ਚੰਦਰ ਦਾ ਯੋਗ ਦੂਸਰੇ ਸਥਾਨ ਵਿੱਚ, ਸ਼ਨੀ ਦਾ ਨਕਸ਼ਤਰ ਮਿੱਤਰ। ਥੋੜਾ ਸਿਰ 'ਚ ਦਰਦ ਰਹਿ ਸਕਦਾ ਹੈ, ਮੰਗਲ ਕਰਕੇ ਬੀਪੀ ਦਾ ਵਧਣਾ ਘਟਣਾ ਸਿਹਤ ਨੂੰ ਡਾਵਾਂਡੋਲ ਕਰੇਗਾ, ਕਈ ਵਾਰੀ ਸੁਸਤੀ ਤੇ ਕਈ ਵਾਰੀ ਐਨਰਜੀ। ਘਰ ਦੀ ਉਦਾਸੀ ਨੂੰ ਦੂਰ ਕਰਨ ਦੇ ਲਈ ਗਾਂ ਨੂੰ ਰੋਟੀ ਅੱਜ ਜ਼ਰੂਰ ਪਾਓ। ਕੈਂਸਰ ਕਰਕ ਰਾਸ਼ੀ ਦੇ ਲਈ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ ਤੇ ਉਸ ਤੋਂ ਬਾਅਦ ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਸਿਹਤ ਸੰਭਾਲਣੀ ਹੋਈ ਜ਼ਰੂਰੀ। ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਪਰਹੇਜ਼ ਨਾਲ ਕਰਨਾ ਸ਼ੁਭਤਾ ਦੇਵੇਗਾ। ਬਲੈਕ ਕਲਰ ਤੋਂ ਅੱਜ ਪਰਹੇਜ਼ ਰੱਖੋ, ਧੁੱਪ 'ਚ ਸਿਰ ਢੱਕ ਕੇ ਰੱਖਣਾ ਜ਼ਰੂਰੀ ਹੋ ਗਿਆ ਤੇ ਨਾਲ ਅਗਰ ਬਾਰਿਸ਼ ਹੋਵੇ ਤਾਂ ਜ਼ਰੂਰ ਬਾਰਿਸ਼ ਦੀਆਂ 2-4 ਬੂੰਦਾਂ ਸਿਰ ਤੇ ਪਵਾ ਲਓ।
ਲਿਓ ਯਾਨੀ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ। ਸ਼ਨੀ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ। ਕਈ ਦਿਨਾਂ ਤੋਂ ਆਪਾਂ ਦੱਸ ਰਹੇ ਹਾਂ ਕਿ ਜੀਵਨ ਸਾਥੀ ਨਾਲ ਬਹਿਸਬਾਜ਼ੀ, ਛੋਟੀ ਮੋਟੀ ਨੋਕ ਝੋਕ ਚੰਗਾ ਵੱਡਾ ਰੂਪ ਧਾਰਨ ਕਰ ਸਕਦੀ ਹੈ। ਚੰਗਾ ਤਾਂ ਨਹੀਂ ਕਹਿ ਸਕਦੇ, ਪਰ ਪਰੇਸ਼ਾਨੀਆਂ ਵੱਧ ਸਕਦੀਆਂ। ਘਰ ਵਿੱਚ ਛੋਟੀ ਮੋਟੇ ਝਗੜੇ ਅਲੱਗ ਹੋਣ ਵਾਲੇ ਹਾਲਾਤ ਵੀ ਪੈਦਾ ਕਰਵਾ ਸਕਦੇ ਆ। ਤਾਂ ਕੀ ਕਰਨਾ ਹੈ? ਰਸੋਈ 'ਚ ਬੈਠ ਕੇ ਖਾਣਾ ਖਾਣਾ ਹੈ, ਗੁੜ ਦਾ ਸੇਵਨ ਨਹੀਂ ਕਰਨਾ, ਪਰ ਗੁੜ ਗਾਂ ਨੂੰ ਖਿਲਾਉਣ ਤੇ ਲਗਨ 'ਚ ਬੈਠਾ ਸੂਰਜ ਸ਼ਾਂਤੀ ਦੇਵੇਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਬੁੱਧ ਚੰਦਰ ਦੀ ਯੁਤੀ ਇਨਕਮ ਸਥਾਨ ਵਿੱਚ, ਇਨਕਮ ਲਈ, ਕੰਮ ਲਈ, ਧਨ ਲਈ ਸਿਤਾਰੇ ਹੋਏ ਸ਼ੁਭ। ਇਮੋਸ਼ਨਲ ਹੋਏ ਤੁਸੀਂ ਆਪਣੀ ਮਾਤਾ ਦੀ ਸਿਹਤ ਨੂੰ ਲੈ ਕੇ ਇੱਕ ਦੁੱਧ ਦਾ ਪੈਕੇਟ ਭੈਰੋ ਮੰਦਰ ਰੱਖ ਕੇ ਆਓ, ਅੱਛਾ ਫਲ ਮਿਲੇਗਾ। ਵੈਲ ਡਰੈਸਡ ਰਹੋ ਤੇ ਖੂਬ ਸਾਰਾ ਪਰਫਿਊਮ ਲਾਓ। ਫਿਟਨੈਸ ਲਈ ਕੀਤੇ ਯਤਨ ਰਿਜ਼ਲਟ ਪੋਜ਼ਿਟਿਵ ਦੇਣਗੇ। ਲਿਬਰਾ ਤੁਲਾ ਰਾਸ਼ੀ ਵਾਲੇ, ਤੁਲਾ ਰਾਸ਼ੀ ਦੇ ਲਈ 10ਵੇਂ ਸਥਾਨ ਵਿੱਚ ਬੁੱਧ ਚੰਦਰ ਹੋਣ ਕਰਕੇ ਕਿਸੇ ਤਰ੍ਹਾਂ ਦੀਆਂ ਕਿਸ਼ਤਾਂ ਦਾ ਟੁੱਟਣਾ ਪਰੇਸ਼ਾਨੀ ਦਾ ਕਾਰਨ ਬਣ ਸਕਦਾ। ਚੇਂਜ ਆਫ ਪਲੇਸ ਲਈ, ਜਗ੍ਹਾ ਚੇਂਜ ਲਈ, ਕੰਮਕਾਰ ਚੇਂਜ ਲਈ ਸਿਤਾਰੇ ਸ਼ੁਭ ਨੇ। ਕੋਈ ਨਵਾਂ ਕੰਮ ਵੀ ਐਡੀਸ਼ਨ ਕਰ ਸਕਦੇ ਹੋ। ਸ਼ਨੀ ਦਾ ਨਕਸ਼ਤਰ ਪੂਰੀ ਤਰ੍ਹਾਂ ਨਾਲ ਸਾਥ ਦੇਗਾ ਤੇ ਮਨੋਬਲ ਵੀ ਵਧਿਆ ਰਹੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਠੀਕ ਠਾਕ ਜੇ ਰਹਿਣਗੇ। ਸ਼ਨੀ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਥੋੜੀ ਮਾਤਾ ਦੀ ਸਿਹਤ ਢਿੱਲੀ, ਥੋੜੀ ਆਪਣੀ ਵੀ ਸੁਸਤੀ ਪਈ ਰਵੇਗੀ। ਕੀ ਕਰੀਏ ਤੇ ਕੀ ਨਾ ਕਰੀਏ, ਥੋੜੀ ਪਰੇਸ਼ਾਨੀ ਇਹ ਤੁਹਾਨੂੰ ਤੰਗ ਕਰ ਸਕਦੀ ਹੈ। ਚੰਗਾ ਰਵੇਗਾ ਤੁਸੀਂ ਰਸੋਈ 'ਚ ਬਹਿ ਕੇ ਰੋਟੀ ਖਾਓ, ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ ਤੇ ਚੱਲਦੇ ਪਾਣੀ ਵਿੱਚ ਚੌਲ ਮੱਛੀਆਂ ਨੂੰ ਪਾ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ ਕੰਮਾਂ ਕਾਰਾਂ ਦੀ ਦੇਰੀ ਨੂੰ ਇਰੀਟੇਟ ਕਰਵਾਉਣਗੇ, ਕਿਉਂਕਿ ਸ਼ਨੀ ਦਾ ਨਕਸ਼ਤਰ ਤੀਜੇ ਖਾਨੇ ਦਾ ਮਾਲਕ, ਤੀਜੇ ਖਾਨੇ ਦਾ ਮਾਲਕ ਤੇ ਦੂਜੇ ਖਾਨੇ ਦਾ ਮਾਲਕ ਸ਼ਨੀ, ਜੋ ਕਿ ਬੁੱਧ ਚੰਦਰ ਦੀ ਯੁਤੀ ਅੱਜ ਬੈਠੀ ਹੈ 8ਵੇਂ ਸਥਾਨ ਵਿੱਚ ਤੇ ਸ਼ਨੀ ਦਾ ਹੀ ਨਕਸ਼ਤਰ ਚੱਲ ਰਿਹਾ। ਤਾਂ ਸ਼ਨੀ ਨੂੰ ਸ਼ੁਭ ਕਰਨ ਲਈ ਇੱਕ ਨਾਰੀਅਲ ਰੱਖੋ ਜੀ ਭੈਰੋ ਮੰਦਰ, ਜਾਂ ਤੁਸੀਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਸ਼ਾਂਤੀ ਬਣੇਗੀ, ਘਰ ਦੀ ਉਦਾਸੀ ਦੂਰ ਹੋਏਗੀ, ਮਨ ਥੋੜਾ ਸਹੀ ਰਹੇਗਾ ਤੇ ਪ੍ਰੇਮ ਸੰਬੰਧਾਂ ਵਿੱਚ ਕਿਹਾ ਸੁਣੀ ਹੈ ਨਾ, ਉਸ ਤੋਂ ਵੀ ਰਿਲੈਕਸ ਮਿਲ ਜਾਏਗੀ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਧਨ ਲਈ, ਕੰਮਕਾਰ ਲਈ, ਬਿਜ਼ਨਸ ਲਈ ਸਿਤਾਰੇ ਹੋਏ ਚੰਗੇ, ਪੈਸਾ ਆ ਜਾਏਗਾ ਭਾਵੇਂ ਕਿਤੋਂ ਵੀ ਆਵੇ ਤੇ ਪੈਸੇ ਵੱਲੋਂ ਤੁਸੀਂ ਥੋੜ੍ਹੇ ਜਿਹੇ ਸੌਖੇ ਮਹਿਸੂਸ ਕਰੋਗੇ। ਨਾਲ ਹੀ ਐਲੀਗੇਸ਼ਨ ਤੋਹਮਤ ਤੋਂ ਬਚੋ, ਕਿਸੇ ਵੀ ਉਹ ਕਹਿ ਸਕਦੇ ਆਪਾਂ ਮਨ ਦੀ ਚੰਚਲਤਾ ਤੇ ਕੰਟਰੋਲ ਰੱਖੋ, ਕਿਸੇ ਵੀ ਤਰ੍ਹਾਂ ਨਾਲ ਕੋਈ ਐਲੀਗੇਸ਼ਨ ਤੋਹਮਤ ਲੱਗ ਸਕਦੀ ਹੈ, ਠੀਕ ਹੈ, ਤੇ ਸਰਕਲ ਨੂੰ ਆਪਣੇ ਭੇਤ ਨਾ ਦਿਓ। ਅਕਿਊਰਸ ਕੁੰਭ ਰਾਸ਼ੀ ਦੇ ਲਈ ਗੱਲ ਕਰੀਏ ਆਪਾਂ ਤਾਂ ਗਾਂ ਨੂੰ ਰੋਟੀ ਅੱਜ ਜ਼ਰੂਰ ਪਾਓ, ਤਾਂ ਕਿ ਸ਼ਨੀ ਲਗਨ ਵਿੱਚ ਤੇ ਸ਼ਨੀ ਸ਼ੁੱਕਰ ਦਾ ਲਗਨ ਤੋਂ 8ਵੇਂ ਸਥਾਨ ਵਿੱਚ ਬੈਠਣਾ ਥੋੜਾ ਪਰੇਸ਼ਾਨ ਨਹੀਂ ਕਰੇਗਾ। ਘਰ ਵਿੱਚ ਜੀਵਨ ਸਾਥੀ ਦੀ ਸਿਹਤ ਥੋੜੀ ਜਿਹੀ ਖਰਾਬ ਰਹੇਗੀ, ਆਪਾਂ ਕਈ ਦਿਨਾਂ ਤੋਂ ਦੱਸਦੇ ਪਏ ਹਾਂ, ਤਾਂ ਉਹਦੇ ਲਈ ਤੁਸੀਂ ਕੇਸਰ ਦੀ ਡੱਬੀ ਆਪਣੇ ਕੋਲ ਰੱਖ ਲੈਣੀ ਹੈ। ਚੱਲਦੇ ਪਾਣੀ ਵਿੱਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ, ਸ਼ੁਭ ਫਲ ਮਿਲੇਗਾ। ਤੇ ਨਾਲ ਹੀ ਸ਼ਨੀ ਦੀ ਸੂਰਜ ਤੇ ਦ੍ਰਿਸ਼ਟੀ ਹੋਣ ਕਰਕੇ ਇੱਕ ਤਾਂਬੇ ਦਾ ਪੈਸਾ ਤੇ ਪਿਤਾ ਦੇ ਪੈਰੀਂ ਹੱਥ ਲਗਾਉਣ ਤੇ ਸੂਰਜ ਵੀ ਸ਼ਾਂਤ ਰਹੇਗਾ। ਪਾਈਸਿਸ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਦੇ ਲਈ ਸ਼ੁੱਕਰ ਕੇਤੂ ਜੋ ਹੈ ਸੱਤਵੇਂ ਸਥਾਨ ਵਿੱਚ ਹੈ, ਘਰ ਵਿੱਚ ਵਾਹਨ ਸੁੱਖ ਮਿਲੇਗਾ, ਕੋਈ ਚੇਂਜ ਕਰਾਉਣ ਬਾਰੇ ਸੋਚ ਰਹੇ ਹੋ ਉਹ ਵੀ ਹੋ ਜਾਏਗਾ ਤੇ ਕਲੋਜ਼ਲੀ ਰਿਸ਼ਤੇ ਥੋੜ੍ਹੇ ਜਿਹੇ ਜੋ ਖਰਾਬ ਹੋ ਰਹੇ ਸੀ ਉਹ ਵੀ ਸਹੀ ਹੋਣੇ ਸ਼ੁਰੂ ਹੋ ਜਾਣਗੇ। ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਕਰਕੇ ਗੁੱਸਾ ਤੇ ਭਾਈ ਭੈਣ ਨਾਲ ਸੰਬੰਧ ਨਾ ਵਿਗੜਨ, ਇਸ ਦੇ ਲਈ ਕਈ ਜਗ੍ਹਾ ਤੇ ਚੁੱਪ ਰਹਿਣਾ, ਕਈ ਮੁੱਦਿਆਂ ਤੇ ਸ਼ਾਂਤ ਰਹਿਣਾ ਹੀ ਸ਼ੁਭਤਾ ਦੇਣ ਵਾਲਾ ਹੈ ਤੁਹਾਨੂੰ। ਇੱਕ ਨਾਰੀਅਲ ਲਓ, ਆਪਣੇ ਤੋਂ ਵਾਰੋ ਤੇ ਜਲ ਪ੍ਰਵਾਹ ਕਰ ਦਿਓ, ਸਹੀ ਹੋ ਜਾਏਗਾ, ਠੀਕ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿੱਦਾਂ ਸਿਤਾਰਿਆਂ ਨੂੰ ਸ਼ੁਭ ਕਰਕੇ ਸ਼ੁਭ ਫਲ ਲਏ ਜਾ ਸਕਦੇ ਆ, ਕਿਉਂਕਿ ਇਹਨਾਂ ਦੇ ਮੁਤਾਬਕ ਚੱਲਣਾ ਹੀ ਅਸਲ ਵਿੱਚ ਸਾਡੇ ਦਿਨ ਦੀ ਐਨਰਜੀ ਨੂੰ ਸ਼ੁਭ ਕਰਦਾ ਹੈ। ਚਲੋ ਤੇ ਹੁਣ ਆਪਾਂ ਤੁਹਾਨੂੰ Vaastu Tip ਦੱਸਾਂਗੇ। ਹਰ ਰੋਜ਼ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਬਦਲਾਅ ਕਰਦੇ ਰਹਿਣਾ ਚਾਹੀਦਾ। ਨੀਂਦ ਨਹੀਂ ਆ ਰਹੀ ਤਾਂ ਆਪਣੀ ਸਾਈਡ ਚੇਂਜ ਕਰੋ। ਕਦੇ ਵੀ ਆਪਣੇ ਬੈੱਡ ਨੂੰ ਆਪਣੇ ਕਮਰੇ ਦੀ ਨਾਰਥ ਈਸਟ ਦਿਸ਼ਾ ਵਿੱਚ ਨਾ ਰੱਖੋ। ਬੈੱਡ ਦਿਸ਼ਾ ਕਿਸੇ ਵੀ ਤਰ੍ਹਾਂ ਦੀ ਹੋਵੇ, ਭਾਵੇਂ ਤੁਹਾਡਾ ਬੈੱਡਰੂਮ ਸਾਊਥ ਦਿਸ਼ਾ ਵਿੱਚ ਹੀ ਹੈ, ਪਰ ਉਸਨੂੰ ਨਾਰਥ ਈਸਟ ਕੋਨੇ ਵਿੱਚ, ਕਿਉਂਕਿ ਹਰ ਜਗ੍ਹਾ ਦਾ ਇੱਕ ਕੋਨਾ ਹੈ, ਤਾਂ ਉਸ ਕੋਨੇ ਵਿੱਚ ਉਹ ਚੀਜ਼ ਨਹੀਂ ਰੱਖਣੀ ਚਾਹੀਦੀ ਜੋ ਕਿ ਹੈਵੀ ਹੈ। ਤਾਂ ਆਪਣੇ ਘਰ, ਆਪਣੇ ਹਰ ਕਮਰੇ ਦਾ ਨਾਰਥ ਈਸਟ ਦਾ ਕੋਨਾ ਖਾਲੀ ਰੱਖੋ ਤੇ ਆਪਣੇ ਬੈੱਡ ਨੂੰ ਉਸ ਦਿਸ਼ਾ ਤੇ ਬਿਲਕੁਲ ਨਾ ਲਗਾਓ, ਠੀਕ ਹੈ ਜੀ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਸ਼ੁਭ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।